Sonu Seeton Wala ਬਾਈ।
Thank you ਕਿ ਵੀਰੇ। ਹੋਰ ਭਰਾ ਦੋਸਤੋ ਕੀ?
ਓ ਸੁਣ ਤਾਂ ਲਓ, ਸੁਣ ਤਾਂ ਲਓ, ਕੀ ਹਾਲ ਦੋਸਤੋ?
ਕੀ ਹਾਲ ਚਾਲ ਦੋਸਤੋ? ਤੋ ਦੱਸ ਦੋ ਆਪ ਹੀ ਭਰਾ।
ਵਾਓ। ਸੋਨੂ ਯਾਰ, ਤੈਨੂੰ ਦੇਖਣ ਵਾਲੇ ਬਹੁਤ ਆ, ਦੇਖੋ ਕਿੰਨਾ ਪਿਆਰ ਕਰਦੇ ਆ ਨਾ। ਕੰਬਣਾ ਨਹੀਂ ਹੈ, ਕੋਈ ਚੱਕਰ ਨਹੀਂ ਹੈ। ਜਿਮ ਜੁਮ ਜਾਇਆ ਕਰ, ਕੋਈ ਚੱਕਰ ਨਹੀਂ ਹੈ। ਸੋਨੂ ਲਈ ਯਾਰ ਇੱਕ ਵਾਰ ਜ਼ੋਰਦਾਰ ਤਾੜੀਆਂ ਵਜਾਓ। ਸੀਤੋ ਵਾਲਾ। ਗਾਣਾ, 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 ਹੁਣ ਗਾਣਾ, ਗਾਣਾ ਉਹੀ ਇੱਕ ਲਾਈਨ 30 ਵਾਰੀ ਕਹਿਣੀ ਆ। ਕੋਈ ਗੱਲ ਨਹੀਂ, ਆਉਣ ਦੇ ਜਰਾ।
ਹਾਂਜੀ। ਹੋ ਤੂੰ ਬਦਲੀ, ਓ ਤੂੰ ਬਦਲੀ ਸੌ ਵਾਰ ਨੀ, ਅਸੀਂ ਸੌ ਵਾਰ ਨੀ ਬਦਲੇ। ਓ ਤੂੰ ਬਦਲੀ, ਤੂੰ ਬਦਲੀ ਸੌ ਵਾਰ ਨੀ, ਅਸੀਂ ਇੱਕ ਵਾਰ ਨੀ ਬਦਲੇ। ਓ ਤੂੰ ਬਦਲੀ, ਤੂੰ ਬਦਲੀ ਸੌ ਵਾਰ ਨੀ, ਅਸੀਂ ਸੌ ਵਾਰ ਨੀ ਬਦਲੇ। ਓ ਤੂੰ ਬਦਲੀ, ਤੂੰ ਬਦਲੀ ਸੌ ਵਾਰ ਨੀ, ਅਸੀਂ ਇੱਕ ਵਾਰ ਨੀ ਬਦਲੇ। Love you.
ਅੱਛਾ, ਅੱਛਾ। ਸੋਨੂ, ਮੈਂ ਇੱਕ ਵੀਡੀਓ ਦੇਖੀ ਸੀ ਤੇਰੀ ਇੰਸਟਾ ਵਾਲੀ, ਉਹਦੇ ਵਿੱਚ ਪਤਾ ਨਹੀਂ ਕੁੜੀ ਕੋਈ ਤੈਨੂੰ ਛੱਡ ਗਈ, ਕੀ ਚੱਕਰ ਕੀ ਸੀ?
ਉਹ ਤਰ੍ਹਾਂ ਹੀ।
ਉਹ ਤਰ੍ਹਾਂ ਹੀ।
ਉਹ ਤਰ੍ਹਾਂ ਹੀ ਭਾਜੀ, ਉਹ ਤਰ੍ਹਾਂ ਹੀ। ਉਦਾਂ ਹੀ ਭਾਜੀ ਬਣਾਉਂਦੇ ਸੀ।
ਬੰਦਾ ਬਹੁਤ ਕਮਾਲ ਦਾ ਯਾਰ। ਇੱਕ ਗਾਣਾ ਹੋਰ ਸੁਣਾ ਦੇ ਜਿਹੜਾ ਤੈਨੂੰ ਚੰਗਾ ਲੱਗਦਾ ਹੈ।
ਪਹਿਲਾਂ ਸਾਰਿਆਂ ਨੂੰ ਪੁੱਛਿਆ ਜਾਂਦੀ, ਕੀ ਹਾਲ ਚਾਲ ਹੈ ਦੋਸਤੋ?
ਪਹਿਲਾਂ ਮੈਨੂੰ ਸਾਰੇ ਦੱਸੋ, ਕੀ ਹਾਲ ਚਾਲ ਆ ਦੋਸਤੋ?
ਸੋਨੂ ਨੂੰ ਪਿਆਰ ਹੋ ਗਿਆ ਸੀ।
ਸੋਨੂ, ਨਹੀਂ, ਨਹੀਂ, ਸੋਨੂ ਨੂੰ ਪਿਆਰ ਨਹੀਂ ਹੋਇਆ, ਸੋਨੂ ਨੂੰ ਟਾਈਫਾਇਡ ਬੁਖਾਰ ਹੋਇਆ। ਅੱਛਾ, ਕੋਈ ਗੱਲ ਨਹੀਂ, ਵੈਸੇ ਯਾਰ ਫੈਨ ਹੈ ਇਹਦੇ, ਕੋਈ ਚੱਕਰ ਨਹੀਂ ਹੈ। ਹਾਂ, ਅੱਛਾ, ਡਰੈਸ ਪਾ ਕੇ ਆਉਣੀ ਹੈ। ਓਕੇ, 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 ਲਾ ਵੀ ਰੈਡ ਭਾਜੀ ਵਾਲੀ, ਉਹ ਪਾ ਕੇ ਆਓ ਜ਼ਰਾ। Thank you. Sonu ਫੇਰ ਦੁਬਾਰਾ ਇੱਕ ਵਾਰ ਆਉਂਦਾ ਹੈ, sonu seeton wala। ਹਾਂ, ਫੋਨ ਲਾ ਦਿਓ ਉਹਨੂੰ, ਕਹਿੰਦੇ ਜਿਹਨੂੰ ਲਾਉਣਾ ਤੁਸੀਂ। ਤੇ ਇੱਕ ਗਾਣਾ ਹੋਰ ਸੁਣਾ ਦਿਓ, ਕਹਿ ਰਹੇ ਸੁਣਨਾ ਗਾਣਾ ਇੱਕ ਹੋਰ ਹੈ ਨਾ।
ਹੋ ਤੇਰੇ ਕੀ ਸਲਾਹ ਦੇ ਤੇਰੇ ਜੱਟ ਨੂੰ, ਓ ਬਾਈ ਬਾਈ ਕਹਿੰਦੀ ਦੁਨੀਆ। ਓ ਤੇਰੇ ਕੀ ਸਲਾਹ ਦੇ ਤੇਰੇ ਜੱਟ ਨੂੰ, ਓ ਬਾਈ ਬਾਈ ਕਹਿੰਦੀ ਦੁਨੀਆ। ਓ ਤੇਰੇ ਕੀ ਸਲਾਹ ਦੇ ਤੇਰੇ ਜੱਟ ਨੂੰ, ਓ ਬਾਈ ਬਾਈ ਕਹਿੰਦੀ ਦੁਨੀਆ। ਓਏ ਇੱਕੀਆਂ ਅੱਸੀਆਂ ਖੇਡੀਆਂ ਲਾ ਬੱਲੀਏ ਨੀ, ਭਾਵੇਂ ਗੁੱਸਾ ਹੀ ਕਰ ਗਈ ਨੀ। ਉਹ ਅੱਸੀਆਂ ਖੇਡੀਆਂ, ਅੱਸੀਆਂ ਖੇਡੀਆਂ ਲਾ ਬੱਲੀਏ ਨੀ, ਭਾਵੇਂ ਗੁੱਸਾ ਹੀ ਕਰ ਗਈ ਨੀ। ਹਾਂਜੀ, ਜੇ ਉਹ ਸ਼ਿੰਦਾ ਦੇ ਵੀਰ ਨੂੰ ਵੀ ਤਾਂ ਮੇਰੇ ਵੱਲੋਂ, ਨੌ ਪਾਪਾ ਜੀ ਨੂੰ ਵੀ ਤਾਂ ਮੇਰੇ ਵੱਲੋਂ thank you ਕਿ ਲਵ you ਭਰਾ ਨੂੰ ਵੀ। ਚਲੋ ਕੋਈ ਗੱਲ ਨਹੀਂ, ਆਉਂਦਾ ਮੈਂ ਆਪਣੇ ਕੋਲੋਂ। ਵੀਰ ਮਨਜੀਤ ਹੋਸਾ ਜੀ, ਵੀਰ ਜੀ ਵੀ ਪਹੁੰਚ ਰਹੇ ਆਪਣੇ ਕੋਲੋਂ। ਲਵ you ਭਰਾ ਨੂੰ, ਉਹਨੂੰ ਵੀ, ਭਾਜੀ ਨੂੰ ਵੀ।
ਨਹੀਂ, ਇੱਕ ਵਾਰ ਕਹਿ Shinda Shinda no papa. Shinda Shinda
Shinda Shinda no papa.
ਹਾਂ।
ਭਾਜੀ ਦੀ ਫਿਲਮ ਆ ਰਹੀ, ਮੂਵੀ ਆ ਰਹੀ ਆ ਬਈ Gippy Grewal ਦੀ 10 ਤਰੀਕ ਨੂੰ।
Gippy Grewal ਦੀ 10 ਤਰੀਕ।
ਹਾਂ, ਠੀਕ ਹੈ ਜੀ, ਕਿੱਦਾਂ ਠੀਕ ਹੈ, ਬਾਕੀ ਓਕੇ। ਸੋਨੂ ਆ ਗਿਆ ਫਿਰ ਦੁਬਾਰੇ, ਓਕੇ, ਪੂਰੀ ਟੀਮ ਨਾਲ ਆਉਣਾ, ਪੂਰੇ ਇੰਸਟਰੂਮੈਂਟਸ ਲੈ ਕੇ, ਠੀਕ ਹੈ। ਕੱਪੜੇ ਚੇਂਜ ਕਰਕੇ ਆਓ ਫਿਰ, ਹੈਂ। ਹਾਂ, ਪਲਾਜ਼ੋ ਪਾ ਕੇ ਆ ਜਾ ਹੁਣ। ਇਸ ਤੋਂ ਬਾਅਦ ਮੈਨੂੰ ਲੱਗਦਾ ਕੋਈ ਹੋਰ ਸ਼ੋਸ਼ਾ ਵੀ ਤੁਸੀਂ ਨੀਟੂ ਸ਼ਟਰਾਂ ਵਾਲਾ ਵੀ ਲੈ ਕੇ ਆਉਣਾ, ਮੈਨੂੰ ਪਤਾ ਹੈ।
ਕੀ ਹਾਲ ਚਾਲ ਦੋਸਤੋ?
ਯਾਰ, ਇਹ ਇੱਕ ਬੜੀ ਵੱਡੀ ਗੱਲ ਹੈ ਕਿ ਸੋਸ਼ਲ ਮੀਡੀਆ ਨੂੰ ਤੁਸੀਂ ਪ੍ਰਮੋਟ ਕਰਦੇ ਹੋ, ਜਿਹੜੀ ਯੰਗ ਜਨਰੇਸ਼ਨ ਹੈ। ਅਦਰਵਾਈਜ਼ ਪਹਿਲਾਂ ਹੁੰਦੇ ਸੀ ਵੱਡੇ ਵੱਡੇ ਚੈਨਲਾਂ ਤੇ ਬੜੀ ਮਹਿੰਗੇ ਮਹਿੰਗੇ ਵੀਡੀਓ ਲਾਉਣੇ ਪੈਂਦੇ ਸੀ, ਫਿਰ ਕਿਤੇ ਐਡ ਹੁੰਦੀ ਸੀ। ਤੁਸੀਂ ਰਾਤੋਂ ਰਾਤ ਬੰਦੇ ਨੂੰ ਸਟਾਰ ਬਣਾ ਦਿੰਦੇ ਯਾਰ, ਕਮਾਲ ਹੈ। ਇੱਕ ਵਾਰ ਆਪਣੇ ਆਪ ਲਈ ਜ਼ੋਰਦਾਰ ਤਾੜੀਆਂ ਵਜਾਓ ਆਪਣੇ ਆਪ ਲਈ। ਪੁਰਾਣੀ ਆਈਡੀ ਜਿਹੜੀ sonu seeton wala ਦੀ ਕਿਸੇ ਨੇ ਫੋਨ ਖੋਹ ਲਿਆ ਸੀ, ਅੱਛਾ, ਉਹ ਉਹਨਾਂ ਕੋਲ ਚੱਲ ਰਹੀ ਹੈ, ਉਹ ਉਹਨਾਂ ਕੋਲ ਚੱਲਣ ਤੋਂ ਕੋਈ ਗੱਲ ਨਹੀਂ, ਨਵੀਂ ਆਈਡੀ ਹੋਰ ਬਣਾ ਲਓ।